ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਫਿਰ ਤੋਂ ਅਸੀਂ ਤੁਹਾਡੇ ਵਾਸਤੇ ਬਹੁਤ ਸੋਹਣਾ ਸਟਾਕ ਲੈ ਕੇ ਆਏ ਹਾਂ। ਬ੍ਰਾਂਡ ਰਹੇਗਾ ਜੀ ਰਾਮਟੈਕਸ ਤੇ ਤੁਸੀਂ ਨਵੇਂ ਨਵੇਂ ਜੇ ਸਟਾਈਲ ਦੇਖੋਗੇ ਰਾਮਟੈਕਸ ਦੇ ਵਿੱਚ। ਇਹਨਾਂ ਸੂਟਾਂ ਨੂੰ ਤੁਸੀਂ ਫੰਕਸ਼ਨ ਵਿੱਚ ਵੀ ਪਾ ਸਕਦੇ ਹੋ। ਬਹੁਤ ਸੋਹਣੇ ਪਾਰਟੀ ਵੇਅਰ ਦੇ ਸੂਟ ਜਿਹੜੇ ਅਸੀਂ ਤੁਹਾਡੇ ਵਾਸਤੇ ਅੱਜ ਲੈ ਕੇ ਆ ਰਹੇ ਹਾਂ। ਮਿਕਸ ਜਿਹੇ ਸੂਟ ਹੋਣਗੇ ਜੀ ਸਾਰੇ। ਕੋਈ ਤੁਹਾਨੂੰ ਪ੍ਰਿੰਟ ਤੇ ਵਰਕ ਮਿਲੇਗਾ, ਤੁਹਾਨੂੰ ਕੋਈ ਪਲੇਨ ਦੇ ਉੱਪਰ ਵਰਕ ਮਿਲੇਗਾ। ਬਹੁਤ ਸੋਹਣੀ ਕਲੈਕਸ਼ਨ ਆ। ਅੱਜ ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਏਗੀ ਕਿਉਂਕਿ ਮੈਂ ਤੁਹਾਨੂੰ ਕੋਈ ਅੱਠ, ਦਸ, ਪੰਦਰਾਂ, ਵੀਹ ਸੂਟ ਤਾਂ ਨਹੀਂ ਦਿਖਾਣੇ। ਤੁਹਾਨੂੰ ਵੀ ਪਤਾ ਹੁੰਦਾ ਮੇਰੇ ਕੋਲ ਕੁਆਂਟੀਟੀਆਂ ਹੁੰਦੀਆਂ ਨੇ ਜੀ, ਤੇ ਕਾਫੀ ਸਾਰੀ ਕੁਆਂਟੀਟੀ ਜਿਹੜੀ ਰਾਮਟੈਕਸ ਦੇ ਵਿੱਚ ਤੁਹਾਨੂੰ ਦਿਖਾਣੀ ਹੈ। ਬਸ ਤੁਹਾਡੇ ਲੱਗੇ ਅੱਗੇ ਇੱਕ ਇਹ ਰਿਕੁਐਸਟ ਆ ਕਿ ਤੁਸੀਂ ਵੀਡੀਓ ਨੂੰ ਧਿਆਨ ਨਾਲ ਸਾਰੀ ਨੂੰ ਸੁਣਨਾ, ਕਿਉਂਕਿ ਸਾਰੀ ਵੀਡੀਓ ਦੇ ਪ੍ਰਾਈਸ ਅਲੱਗ-ਅਲੱਗ ਰਹਿਣਗੇ। ਅਸੀਂ ਪ੍ਰਾਈਸ ਨਾਲ ਦੀ ਨਾਲ ਵੀਡੀਓ 'ਚ ਮੈਂਸ਼ਨ ਕਰਾਂਗੇ, ਠੀਕ ਹੈ ਜੀ। ਬੁਕਿੰਗ ਲਈ ਨੰਬਰ ਹੋਗਾ ਜੀ ਅੱਠ ਦੋ ਅੱਠ ਤਿੰਨ ਅੱਠ ਦੋ ਅੱਠ ਤਿੰਨ ਅੱਠ ਇੱਕ ਨੰਬਰ ਹੈ। ਜਿਹੜਾ ਵੀ ਸੂਟ ਤੁਹਾਨੂੰ ਅੱਜ ਦੀ ਵੀਡੀਓ 'ਚ ਪਸੰਦ ਆਇਆ, ਤੁਸੀਂ ਮੇਰੇ ਇਸ ਨੰਬਰ ਤੇ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ ਤੇ ਸਾਡੇ ਤੋਂ ਪੁੱਛ ਸਕਦੇ ਹੋ ਵੀ ਸੂਟ ਅਵੇਲੇਬਲ ਹੈ ਜਾਂ ਕਿੱਦਾਂ। ਅਸੀਂ ਤੁਹਾਨੂੰ ਨਾਲ ਦੀ ਨਾਲ ਰਿਪਲਾਈ ਦੇਵਾਂਗੇ ਜੀ ਤੇ ਸਕੈਨਰ ਭੇਜਾਂਗੇ। ਤੁਸੀਂ ਪੇਮੈਂਟ ਕਰਨੀ ਹੋਏਗੀ ਤੇ ਆਪਣਾ ਐਡਰੈਸ ਭੇਜਣਾ ਹੋਏਗਾ, ਅਸੀਂ ਤੁਹਾਡੇ ਪਾਸ ਕੋਰੀਅਰ ਜਾਂ ਪਾਰਸਲ ਕਰਵਾ ਦਾਂਗੇ। ਸਿੰਪਲ ਜਿਹਾ ਮੈਥਡ ਆ। ਸਾਰਿਆਂ ਨੂੰ ਸੂਟ ਬਹੁਤ ਪਸੰਦ ਆਉਂਦੇ ਨੇ ਜੀ। Thank you ਜਿਹੜੇ ਸਾਡੇ ਸੂਟ ਪਰਚੇਜ਼ ਕਰਦੇ ਆ। ਅਸੀਂ ਆਪਣੀ ਕੋਸ਼ਿਸ਼ ਕਰਦੇ ਹੁੰਦੇ ਹਾਂ ਕਿ ਅਸੀਂ ਤੁਹਾਨੂੰ ਬੈਸਟ ਤੋਂ ਬੈਸਟ ਦਈਏ, ਕਿਉਂਕਿ ਤੁਸੀਂ ਆਨਲਾਈਨ ਮੰਗਾਣੇ ਹੁੰਦੇ ਆ, ਇੱਕ ਵਿਸ਼ਵਾਸ ਆ ਤੁਹਾਡਾ ਸਾਡੇ ਤੇ, ਤੇ ਅਸੀਂ ਸਾਨੂੰ ਇੱਦਾਂ ਹੁੰਦਾ ਕਿ ਅਸੀਂ ਆਪਣੇ ਤੁਹਾਡੇ ਵਿਸ਼ਵਾਸ ਤੇ ਅਸੀਂ ਖਰੇ ਉਤਰੀਏ। ਅੱਜ ਵਾਲੀ ਕਲੈਕਸ਼ਨ ਜਿਹੜੀ ਦੇਣੀ ਆ ਜੀ, ਬਹੁਤ ਸੋਹਣੀ ਕਲੈਕਸ਼ਨ ਆ। ਸ਼ੁਰੂ ਕਰਦੇ ਆ ਆਪਾਂ ਥੋੜ੍ਹੇ ਜਿਹੇ ਬਰਾਈਟ ਚਾਰਟ ਤੋਂ, ਠੀਕ ਹੈ ਜੀ। ਕਲੈਕਸ਼ਨ ਇੱਕ ਨੰਬਰ ਰਹਿਣੇ ਵਾਲੀ ਆ। ਪਿਓਰ ਔਰਗੈਂਜ਼ਾ ਦਾ ਸਟੱਫ ਹੈ ਇਹ, ਰਾਮਟੈਕਸ ਬ੍ਰਾਂਡ ਰਹੇਗਾ। ਅੱਜ ਦੀ ਸਾਰੀ ਵੀਡੀਓ ਪ੍ਰਾਈਸ ਅਲੱਗ-ਅਲੱਗ ਰਹਿਣਗੇ। ਥ੍ਰੈਡ ਵਰਕ ਦੇ ਨਾਲ ਸਾਰਾ ਹੀ ਹਾਈਲਾਈਟ ਰਹੇਗਾ ਜੀ ਸੂਟ, ਕਟਦਾਣੇ ਦੇ ਨਾਲ ਤੇ ਸਿੱਪੀ ਦੇ ਨਾਲ। ਚੌਂਤੀ ਸੌ ਸੂਟ ਦਾ ਪ੍ਰਾਈਸ ਰਹੇਗਾ। ਬਹੁਤ ਸੋਹਣਾ ਜਿਹਾ ਸ਼ੇਡ ਆ ਜੀ, ਮਰਜੈਂਟਾ ਕਲਰ ਦੇ ਵਿੱਚ ਸੂਟ ਆ ਇਹ। ਪਹਿਲਾਂ ਤੁਹਾਨੂੰ ਅਸੀਂ ਜਿਹੜਾ ਆਪਣਾ ਬ੍ਰਾਈਟ ਚਾਰਟ ਉਹੀ ਦਿਖਾ ਦਿੰਦੇ ਆ। ਬਹੁਤ ਪਿਆਰਾ ਪੀਸ ਆ ਤੇ ਸਾਰੀ ਫਰੰਟ ਦੇ ਵਿੱਚ ਮਿਰਰ ਵਰਕ ਕਰਕੇ ਉੱਪਰ ਸਾਰਾ ਥ੍ਰੈਡ ਦੇ ਨਾਲ ਇਹਨੂੰ ਮੜਿਆ ਹੋਇਆ ਜੀ। ਕੋਈ ਚੁਭਣ ਵਾਲਾ ਨਹੀਂ ਹੈਗਾ ਕੁਛ ਵੀ ਇਹਦੇ ਵਿੱਚ। ਬਹੁਤ ਸੌਫਟ ਤੇ ਯੂਨੀਕ ਜਿਹਾ ਸਟੱਫ ਆ। ਪਿਓਰ ਕਰੇਪ ਦੀਆਂ ਸਲਵਾਰਾਂ ਨੇ, ਸਲਵਾਰ ਦਾ ਸਟੱਫ ਤਿੰਨ ਮੀਟਰ ਰਹੇਗਾ, ਠੀਕ ਹੈ। ਤੁਸੀਂ ਇਹਨਾਂ ਦੇ ਨਾਲ ਗਰਾਰੇ, ਸ਼ਰਾਰੇ, ਪੈਂਟ, ਪਲਾਜ਼ੋ, ਸਲਵਾਰ ਕੁਛ ਮਰਜ਼ੀ ਬਣਾ ਸਕਦੇ ਹੋ, ਉਹ ਤੁਹਾਡੀ ਚੁਆਇਸ ਰਹੇਗੀ। ਇੱਕ ਸੂਟ ਖੋਲਾਂਗੇ, ਬਾਕੀ ਕਲਰ ਆਪਸ਼ਨ ਦਵਾਂਗੇ ਜੀ। ਬਹੁਤ ਸਾਰੇ ਸੈੱਟ ਨੇ ਨਵੇਂ ਨਵੇਂ ਜਿਹੜੇ ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਪਿਓਰ ਲਾਈਟ weight organza ਦਾ ਦੁਪੱਟਾ ਤੇ ਫੋਰ ਸਾਈਡ ਵਰਕ ਦੇ ਨਾਲ ਤੁਸੀਂ ਸਿਰ ਤੇ ਕੈਰੀ ਕਰ ਸਕਦੇ ਹੋ ਦੁਪੱਟੇ ਨੂੰ, ਸਟਾਈਲ ਨਾਲ ਲੈ ਸਕਦੇ ਹੋ, ਤੁਹਾਡੀ ਚੁਆਇਸ ਆ ਜੀ। ਤੁਸੀਂ ਗੁਰਦੁਆਰਾ ਸਾਹਿਬ ਪਾਣਾ ਜਾਂ ਫਿਰ ਵੈਸੇ ਹੀ, ਉਹ ਜਿਵੇਂ ਤੁਹਾਨੂੰ ਠੀਕ ਲੱਗਦਾ ਹੈ। ਚੌਂਤੀ ਸੌ ਪ੍ਰਾਈਸ ਦੇ ਨਾਲ ਸੂਟ ਆ। ਰੈੱਡ ਕਲਰ ਹੈ ਇਹਦੇ ਵਿੱਚ, ਯੈਲੋ ਕਲਰ ਆ, ਇਹ ਨਿਓਨ ਯੈਲੋ ਆ, ਬਹੁਤ ਸੋਹਣਾ ਜਿਹਾ ਸ਼ੇਡ ਆ ਜੀ। ਕਲਰ ਚਾਰ ਨੇ, ਚਾਰ ਦੇ ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਕਲਰ ਦੇਖੋ ਜੀ ਕਿੰਨਾ ਪਿਆਰਾ ਹੈ।
ਠੀਕ ਹੈ ਜੀ। ਗ੍ਰੀਨ ਨਾ ਹੀ ਫਰੋਜ਼ੀ ਕਲਰ ਆ, ਨਾ ਹੀ ਗ੍ਰੀਨ ਕਲਰ ਆ, ਬਹੁਤ ਪਿਆਰੇ ਜਿਹੇ ਸ਼ੇਡ ਨੇ। ਚਾਰ ਕਲਰ ਨੇ, ਨਿਓਨ ਕਲਰ ਆ, ਇਹ ਪੀਕੌਕ ਗ੍ਰੀਨ ਜਿਹਾ ਸ਼ੇਡ ਆ ਜਾਂਦਾ ਜੀ, ਰੈੱਡ ਮੈਰੂਨ ਸ਼ੇਡ ਆ ਜਾਂਦਾ ਤੇ ਇੱਕ ਇਹ ਮਰਜੈਂਟਾ ਸ਼ੇਡ ਆ ਜਾਂਦਾ। ਚਾਰ ਕਲਰ ਨੇ, ਚੌਂਤੀ ਸੌ ਪ੍ਰਾਈਸ ਦੇ ਵਿੱਚ ਸੂਟ ਰਹੇਗਾ। ਜੋ ਕਲਰ ਤੁਹਾਨੂੰ ਪਸੰਦ ਆ, ਬਹੁਤ ਸੌਫਟ ਤੇ ਬ੍ਰਾਂਡਡ ਜਿਹੇ ਪੀਸ ਦੇ ਵਿੱਚ ਤੁਸੀਂ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅੱਜ ਕੱਲ੍ਹ ਇਹ ਵਾਲਾ ਪ੍ਰਿੰਟ ਵੀ ਕਾਫੀ ਦਿਲਾਂ ਦੀ ਧੜਕਣ ਬਣਿਆ ਹੋਇਆ, ਕਿਉਂਕਿ ਬਹੁਤ ਜ਼ਿਆਦਾ ਚੱਲ ਰਿਹਾ। ਕੋਈ ਪੈਂਤੀ ਸੌ ਦੇ ਰਿਹਾ, ਕੋਈ ਸੈਂਤੀ ਸੌ ਦੇ ਰਿਹਾ, ਹਰ ਇੱਕ ਅਲੱਗ-ਅਲੱਗ ਪ੍ਰਾਈਸਾਂ ਦੇ ਦੇ ਰਹੇ ਨੇ ਜੀ। ਇਹ ਹੈਗਾ ਪ੍ਰਿੰਟ ਬਰਬਰੀ ਦੇ ਉੱਪਰ, ਰਾਮਟੈਕਸ ਦਾ ਹੀ ਆ। ਨੈਕ ਦੇ ਉੱਪਰ ਬਹੁਤ ਸੋਹਣਾ ਮਸ਼ੀਨੀ ਵਰਕ ਹੋਇਆ ਹੋਇਆ ਤੇ ਘੇਰਾ ਇਹਦਾ ਬਹੁਤ ਪਿਆਰਾ ਲੇਸ ਵਰਕ ਦੇ ਨਾਲ ਤੇ ਔਰਗੈਂਜ਼ਾ ਦੇ ਵਰਕ ਦੇ ਨਾਲ ਇਦਾਂ ਹਾਈਲਾਈਟ ਕੀਤਾ ਹੋਇਆ। ਪ੍ਰਿੰਟ ਸ਼ਰਟ ਆ, ਪ੍ਰਿੰਟ ਹੀ ਬਹੁਤ ਪਿਆਰਾ ਤੇ ਇਹਦੇ ਨਾਲ ਤੁਹਾਨੂੰ ਇਹ ਪਿਓਰ ਮੁਡਾਲ ਦੀ ਸਲਵਾਰ ਮਿਲ ਜੇਗੀ। ਸਲਵਾਰ ਦੇ ਪੌਂਚਿਆਂ ਤੇ ਵੀ ਤੁਹਾਨੂੰ ਇਦਾਂ ਵਰਕ ਮਿਲ ਜਾਏਗਾ। ਪੈਂਟ ਬਣਾ ਲਓ ਚਾਹੇ ਬਣਾ ਲਓ ਸਲਵਾਰ, ਤੁਹਾਡੀ ਚੁਆਇਸ ਆ। ਤੇ ਨਾਲ ਪਿਓਰ ਬਰਬਰੀ ਦਾ ਹੀ ਦੁਪੱਟਾ ਰਹੇਗਾ। ਬਹੁਤ ਸੋਹਣੀ ਜਿਹੀ ਕਲੈਕਸ਼ਨ ਆ। ਅਗਰ ਕੋਈ ਫੰਕਸ਼ਨ ਹੁੰਦੇ ਆ ਜੇ ਤਾਂ ਇੱਕ ਦੋ ਫੰਕਸ਼ਨ ਤਾਂ ਨਹੀਂ ਆਪਾਂ ਨੇ ਇੱਕ ਦੋ ਦਿਨ ਜਾਣਾ ਹੁੰਦਾ, ਤੇ ਉਹਨਾਂ ਵਾਸਤੇ ਤੁਸੀਂ ਵਿੱਚ ਇਦਾਂ ਦੀ ਆਈਟਮ ਵੀ ਐਡ ਕਰ ਸਕਦੇ ਹੋ। ਇੱਕ ਤਾਂ ਥੋੜ੍ਹਾ ਜਿਹਾ ਡਿਫਰੈਂਟ ਹੋ ਜਾਂਦਾ ਕਢਾਈਆਂ ਕਢੂਈਆਂ ਤੋਂ ਤੇ ਇੱਕ ਬਹੁਤ ਸੋਹਣੀ ਜਿਹੀ ਕਲੈਕਸ਼ਨ ਬਣਦੀ ਹੈ ਇਹ ਵਾਲੀ ਸਾਰੀ। ਤੇ ਇਹਦੇ ਵਿੱਚ ਅਸੀਂ ਤੁਹਾਨੂੰ ਕਲਰ ਦਿੰਨੇ ਆ। ਬੱਤੀ ਸੌ ਪ੍ਰਾਈਸ ਦੇ ਨਾਲ ਆ ਜੀ, ਬੱਤੀ ਸੌ ਸ਼ਿਪਿੰਗ ਚਾਰਜਸ ਸਾਰੀ ਵੀਡੀਓ ਦੇ ਅਲੱਗ ਤੋਂ ਰਹਿਣਗੇ। ਤੇ ਇਹਦੇ ਵਿੱਚ ਥਰਡ ਕਲਰ ਆ, ਇੱਕ ਕਲਰ ਇਹਦਾ ਸੋਲਡ ਆਊਟ ਹੋ ਗਿਆ। ਇਹ ਸਾਰੇ ਕਲਰ ਨੇ ਜੀ ਬਹੁਤ ਪਿਆਰੇ ਜੀ। ਬੱਤੀ ਸੌ ਪੰਜਾਹ ਦੇ ਨਾਲ ਸੂਟ ਹੈ ਇਹ, ਸੌਰੀ ਤਿੰਨ ਹਜ਼ਾਰ ਦੀ ਰੇਂਜ ਦੇ ਵੀ ਸੂਟ ਆ। ਰਾਮਟੈਕਸ ਬ੍ਰਾਂਡ ਦੇ ਪੀਸ ਨੇ ਜੀ ਸਾਰੇ। ਤੇ ਸੂਟ ਦੀ ਲੁੱਕ ਦੇਖਿਓ, ਬਿਲਕੁਲ ਅਲੱਗ। ਜਿਨ੍ਹਾਂ ਨੂੰ ਇਦਾਂ ਹੁੰਦਾ ਕਿ ਅਸੀਂ ਬਹੁਤ ਗੱਡੇ ਨਹੀਂ ਪਾਣੇ, ਸਾਨੂੰ ਦਬਕਾ ਨਹੀਂ, ਤਿੱਲਾ ਨਹੀਂ, ਸਿੰਪਲ ਸੋਬਰ ਤੇ ਰਾਇਲ ਜਿਹੀ ਲੁੱਕ ਦੇ ਸੂਟ ਚਾਹੀਦੇ ਆ, ਤਾਂ ਤੁਸੀਂ ਕੁਝ ਇਦਾਂ ਦਾ ਟਰਾਈ ਕਰ ਸਕਦੇ ਹੋ। ਸਾਰਾ ਹੀ ਫਰੰਟ ਦੇਖੋ ਕਿੰਨਾ ਪਿਆਰਾ ਬਣਿਆ ਹੋਇਆ। ਇਹਨੂੰ ਹਾਈਲਾਈਟ ਕੀਤਾ ਹੋਇਆ ਜੀ ਇਹ ਮੁਡਾਲ ਦੇ ਸਟੱਫ ਦੇ ਨਾਲ, ਕਿਉਂਕਿ ਇਦਾਂ ਦਾ ਇਹਦਾ ਦੁਪੱਟਾ ਹੈ। ਤੇ ਇਹ ਹੈਗਾ ਜੀ ਸਾਰਾ ਇਹਦੇ ਵਿੱਚ ਦੇਖੋ ਬਹੁਤ ਪਿਆਰਾ ਕੱਟ ਵਰਕ ਬਣਾਇਆ ਹੋਇਆ ਤੇ ਪੋਟਲੀ ਬਟਨ ਲਗਾ ਕੇ ਨੈਕ ਬਣਿਆ ਹੋਇਆ। ਬੈਕ ਸਾਈਡ ਬਿਲਕੁਲ ਪਲੇਨ ਆ, ਔਰਗੈਂਜ਼ਾ ਦੀ ਸ਼ਰਟ ਆ, ਠੀਕ ਹੈ ਜੀ। ਤੇ ਇਹਦੇ ਨਾਲ ਤੁਹਾਨੂੰ ਤਿੰਨ ਮੀਟਰ ਦੀ ਸਿਲਕ ਦੀ ਸਲਵਾਰ ਮਿਲੇਗੀ। ਇਟਾਲੀਅਨ ਸਿਲਕ ਦੇ ਉੱਪਰ ਸਲਵਾਰ ਹੋਊਗੀ ਤੇ ਦੁਪੱਟਾ ਪ੍ਰਿੰਟਡ ਦਿੱਤਾ ਹੋਇਆ। ਤੁਸੀਂ ਖੁਦ ਵੀ ਦੇਖ ਸਕਦੇ ਹੋ, ਬਿਲਕੁਲ ਡਿਫਰੈਂਟ ਆਈਟਮ ਹੈ।
ਬਿਲਕੁਲ ਯੂਨੀਕ ਤੇ ਅਲੱਗ ਜਿਹੀ ਆਈਟਮ ਆ, ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ। ਚਨੌਨ ਸ਼ਿਫੋਨ ਦਾ ਦੁਪੱਟਾ, ਫੋਰ ਸਾਈਡ ਵਰਕ ਦੇ, ਸੌਰੀ, ਲੇਸ ਦੇ ਨਾਲ ਰਹੇਗਾ। ਹੈਗਾ ਨਾ ਕੁਝ ਅਲੱਗ ਜਿਹਾ? ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ ਆ ਜੀ ਸੂਟ। ਕਲਰ ਆਪਸ਼ਨ ਤੁਹਾਨੂੰ ਇਹਦੇ ਵਿੱਚ ਅਸੀਂ ਦੇ ਦਾਂਗੇ ਚਾਰ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ ਸਭ ਦੇ ਵਿੱਚ। ਵੈਸੇ ਸਲਵਾਰਾਂ ਤਾਂ ਹੁਣ ਜਿਹੜਾ ਬੇਸ ਕਲਰ ਆ, ਸੇਮ ਉਹੀ ਸਲਵਾਰਾਂ ਨੇ ਬੇਸ ਕਲਰ ਦੀਆਂ, ਬਸ ਜਿਹੜਾ ਇਹ ਸਟੱਫ ਲੱਗਿਆ ਹੋਇਆ, ਇਹ ਚਨੌਨ ਸ਼ਿਫੋਨ ਦਾ ਜਿਹੜਾ ਦੁਪੱਟਾ ਹੈ, ਉਹੀ ਸਟੱਫ ਲੱਗਿਆ ਹੋਇਆ। ਪੀਚ ਜਿਹਾ ਸ਼ੇਡ ਆ ਗਿਆ ਜੀ, ਮਹਿੰਦੀ ਕਲਰ ਆ ਗਿਆ, ਇੱਕ ਇਹ ਪਿਆਜੀ ਜਿਹਾ ਕਲਰ ਆ ਜਾਂਦਾ ਜੀ। ਇਹ ਸਾਰੇ ਕਲਰ ਨੇ ਇਹਦੇ ਵਿੱਚ। ਜਿਹੜਾ ਸੂਟ ਤੁਹਾਨੂੰ ਪਸੰਦ ਆ, ਉਸ ਦਾ ਸਕਰੀਨਸ਼ਾਟ ਲੈ ਕੇ ਸੈਂਡ ਕਰ ਦਿਓ ਪਿਕ ਮੈਨੂੰ, ਤੇ ਪ੍ਰਾਈਸ ਹੈਗਾ ਜੀ ਤਿੰਨ ਹਜ਼ਾਰ। ਨੈਕਸਟ ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ, ਪ੍ਰਿੰਟ ਬਹੁਤ ਪਿਆਰਾ। ਮੈਨੂੰ ਇਦਾਂ ਦੇ ਸੂਟ ਬਹੁਤ ਸੋਹਣੇ ਲੱਗਦੇ ਆ। ਮੇਰਾ ਪਰਸਨਲ ਜਿਹੜਾ ਮੈਂ ਤੁਹਾਨੂੰ ਦੱਸਦੀ ਆ, ਇਦਾਂ ਦੀ ਪ੍ਰਿੰਟਿੰਗ ਬਹੁਤ ਪਿਆਰੀ ਲੱਗਦੀ ਆ। ਪਿਓਰ ਔਰਗੈਂਜ਼ਾ ਦੀ ਸ਼ਰਟ ਆ, ਠੀਕ ਹੈ, ਡਿਜੀਟਲ ਜੀ ਪ੍ਰਿੰਟਿੰਗ ਹੈ ਜੀ। ਨੋਟ ਵਰਕ ਦੇ ਨਾਲ ਇਹਨੂੰ ਹਾਈਲਾਈਟ ਕੀਤਾ ਹੋਇਆ ਪ੍ਰਿੰਟ ਨੂੰ, ਤੇ ਘੇਰਾ ਤਾਂ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਯੂਨੀਕ ਘੇਰਾ ਬਣਿਆ ਹੋਇਆ, ਬਹੁਤ ਪਿਆਰਾ। ਮਸ਼ੀਨੀ ਵਰਕ ਦੇ ਨਾਲ ਇਹਨੂੰ ਸਾਰੇ ਨੂੰ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਹੋਇਆ, ਬਹੁਤ ਡਿਫਰੈਂਟ ਆਈਟਮ ਬਣੀ ਹੋਈ ਆ। ਤੇ ਦੁਪੱਟੇ ਵੀ ਦੇਖਣੇ ਵਾਲੇ ਹੀ ਆ। ਹੁਣ ਤੁਸੀਂ ਇਹਨਾਂ ਦੀ ਸ਼ਾਰਟ ਸ਼ਰਟ ਬਣਾ ਲਓ, ਲੌਂਗ ਸ਼ਰਟ ਬਣਾ ਲਓ, ਜਿੱਦਾਂ ਵੀ ਸੂਟ ਨੂੰ ਡਿਜ਼ਾਈਨ ਕਰਾਉਣਾ ਉਵੇਂ ਕਰਾ ਸਕਦੇ ਹੋ। ਪਿਓਰ ਔਰਗੈਂਜ਼ਾ ਦਾ ਦੁਪੱਟਾ, ਪਿਓਰ ਔਰਗੈਂਜ਼ਾ ਦੀ ਸ਼ਰਟ ਆ ਜੀ, ਇਟਾਲੀਅਨ ਸਿਲਕ ਦੀ ਸਲਵਾਰ ਆ। ਕਲਰ ਮਿਲ ਜਾਣਗੇ ਤਿੰਨ, ਤਿੰਨੋਂ ਹੀ ਕਲਰ ਇੱਕ ਤੋਂ ਇੱਕ ਨੇ। ਆਪਾਂ ਇਸ ਕਲਰ ਨੂੰ ਨਾ ਮੈਰੂਨ ਕਹਾਂਗੇ, ਨਾ ਰੈੱਡ ਕਹਾਂਗੇ ਜੀ, ਕਲਰ ਹੀ ਬਹੁਤ ਪਿਆਰਾ ਏ, ਬਹੁਤ ਸੋਹਣਾ ਸ਼ੇਡ ਆ। ਸਾਰੇ ਕਲਰ ਇੱਕ ਤੋਂ ਇੱਕ ਨੇ। ਜਿਹੜਾ ਕਲਰ ਤੁਹਾਨੂੰ ਪਸੰਦ ਆ, ਪਿਕ ਸੈਂਡ ਕਰ ਸਕਦੇ ਹੋ ਤਿੰਨ ਹਜ਼ਾਰ ਦੀ ਰੇਂਜ ਦੇ ਵਿੱਚ ਆ, ਤੇ ਕਮੈਂਟ ਵੀ ਜ਼ਰੂਰ ਕਰ ਦਿਓ। ਵੀਡੀਓ ਥੋੜ੍ਹੀ ਜਿਹੀ ਲੰਮੀ ਹੋ ਜਾਏਗੀ, ਮੈਂ ਜਲਦੀ ਜਲਦੀ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਜਿੰਨੇ ਵੀ ਹੁਣ ਤੱਕ ਸੂਟ ਦਿਖਾਏ ਆ ਜੀ, ਸਾਰੇ ਲਾਈਨਿੰਗ ਲਾ ਕੇ ਬਣਨਗੇ, ਕਿਉਂਕਿ ਪਿਓਰ ਦੀਆਂ ਆਈਟਮਾਂ ਨੇ। ਇਹ ਵੱਖਰੀ ਜਿਹੀ ਆਈਟਮ ਆ, ਨੈਕ ਤੇ ਬਹੁਤ ਸੋਹਣਾ ਵਰਕ ਹੈ ਜੀ। ਨੈਕ ਤੇ ਕਾਫੀ ਲੌਂਗ ਜਿਹਾ ਵਰਕ ਆ ਜਾਏਗਾ ਜੀ ਇਹ। ਇਹਦਾ ਸਟੱਫ ਬਹੁਤ ਸੋਹਣਾ ਹੈ, ਖਾਦੀ ਦੀ ਤਰ੍ਹਾਂ ਸਟੱਫ ਹੈ ਇਸ ਦਾ, ਤੇ ਇਹਦੇ ਨਾਲ ਮੁਡਾਲ ਦੀ ਸਲਵਾਰ ਆ ਜੀ।
ਇਹ ਵੀ ਤੁਹਾਨੂੰ ਤਿੰਨ ਹਜ਼ਾਰ ਪ੍ਰਾਈਸ ਸੂਟ ਮਿਲੇਗਾ। ਚਨੌਨ ਸ਼ਿਫੋਨ ਦਾ ਦੁਪੱਟਾ ਇਹਦੇ ਨਾਲ ਵੀ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ printed, digital printed suit. Colour option ਦੇਖ ਲਓ ਇਹਨਾਂ ਦੇ ਵਿੱਚ, ਇਹ ਹੈਗੇ ਨੇ ਕਲਰ। ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆ। ਇਹਦੇ ਨਾਲ ਗ੍ਰੇ ਕਲਰ ਦੀ ਬਾਟਮ ਰਹੇਗੀ। ਇਹਦੇ ਵਿੱਚ ਤਾਂ ਪੀਚ ਹੀ ਹੈ ਜੀ ਸਾਰਿਆਂ 'ਚ, ਠੀਕ ਹੈ। ਬਹੁਤ ਸੋਹਣੇ ਸੂਟ ਨੇ। ਤੇ ਨੈਕਸਟ ਜਿਹੜੀ ਕਲੈਕਸ਼ਨ ਦਿਖਾਣੀ ਆ, ਇਹ ਤਾਂ ਬਹੁਤ ਪਿਆਰੀ ਆ, ਦੇਖਣਾ ਹੀ ਬਣਦਾ। ਸਟੱਫ ਵੀ ਬਿਲਕੁਲ ਨਵਾਂ ਜਿਹਾ ਦਿੰਦੇ ਆ ਤੁਹਾਨੂੰ। ਸਿਲਕ ਦੇ ਉੱਪਰ ਸਟੱਫ ਹੈ ਜੀ, ਸ਼ਰਟ ਦਾ ਵੀ ਤੇ ਸਲਵਾਰ ਦਾ ਵੀ। ਪ੍ਰਿੰਟਡ ਸਿਲਕ ਆ, ਨੈਕ ਦੇ ਉੱਪਰ ਵਰਕ ਹੈ। ਪ੍ਰਿੰਟ ਦੇਖ ਲਓ ਪਹਿਲਾਂ ਤਾਂ ਸੂਟ ਦਾ, ਕਲਰ ਤੇ ਪ੍ਰਿੰਟ ਤਾਂ ਤੁਸੀਂ ਦੇਖ ਸਕਦੇ ਹੋ। ਸਟੱਫ ਤਾਂ ਜਦੋਂ ਤੁਹਾਡੇ ਪਾਸ ਜਾਏਗਾ ਤੁਸੀਂ ਉਸ ਟਾਈਮ ਹੀ ਫੀਲ ਕਰੋਗੇ। ਇਹ ਹੈਗਾ ਦੇਖੋ ਨੈਕ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਸਾਰੇ ਫਰੰਟ ਇਦਾਂ ਵਰਕ ਆ ਤੇ ਇਹਦੇ ਨਾਲ ਤੁਹਾਨੂੰ ਸਿਲਕ ਦੀ ਸਲਵਾਰ ਮਿਲੇਗੀ ਤੇ ਸਿਲਕ ਦੀ ਹੀ ਸ਼ਰਟ ਹੈ ਇਹ। ਤੇ ਦੁਪੱਟਾ ਦੇਖਿਓ ਜੀ ਸੂਟਾਂ ਦਾ, ਸਾਰੇ ਹੀ ਸੂਟਾਂ ਦੇ ਨਾਲ ਦੁਪੱਟੇ ਇਦਾਂ ਰਹਿਣਗੇ। ਵਿੱਚੋਂ ਸੇਮ ਬੇਸ ਕਲਰ ਆ, ਫੋਰ ਸਾਈਡ ਹੈਵੀ ਦੁਪੱਟਾ ਹੈ ਤੇ ਇੱਕ ਕੰਟਰਾਸਟ ਦਿੱਤਾ ਹੋਇਆ ਜਿਹੜਾ ਕਲਰ ਸੂਟ ਦੇ ਵਿੱਚ ਆ। ਪੈਂਤੀ ਸੌ ਪੰਜਾਹ ਇਹ ਸੂਟ ਦਾ ਪ੍ਰਾਈਸ ਆ। ਸਿਲਕ ਦੇ ਉੱਪਰ ਆ ਜੀ ਸਾਰੇ ਸੂਟ। ਇਹਦੇ ਵਿੱਚ ਸੈਕਿੰਡ ਕਲਰ ਆ, ਸੈਕਿੰਡ ਕਲਰ ਕੰਟਰਾਸਟ ਇਹ ਰਹੇਗਾ ਜੀ। ਦੇਖੋ ਕਲਰ ਹੀ ਬਹੁਤ ਸੋਹਣੇ ਆ ਸੂਟਾਂ ਦੇ। ਇਹ ਥਰਡ ਕਲਰ ਆ। ਕੋਈ ਤਿਉਹਾਰ ਆ ਰਿਹਾ, ਕੋਈ ਵਿਆਹ ਸ਼ਾਦੀ ਆ ਰਹੀ ਹੈ, ਬਿਲਕੁਲ ਅਲੱਗ ਤੇ ਯੂਨੀਕ ਜੀ ਕਲੈਕਸ਼ਨ ਸਟਿਚਿੰਗ ਤੋਂ ਬਾਅਦ ਬਣਨਗੇ ਸੂਟ। ਇਹ ਮੈਨੂੰ ਵੀ ਪਸੰਦ ਹੈ, ਇਹਨਾਂ 'ਚ ਇੱਕ ਸੂਟ ਮੇਰਾ ਸਾਈਡ ਤੇ ਕਰਨਾ ਪੈਣਾ। ਨੈਕਸਟ ਦੇ ਰਹੀ ਹਾਂ ਜੀ ਅਠੱਤੀ ਸੌ ਪੰਜਾਹ ਦੇ ਵਿੱਚ ਕਲੈਕਸ਼ਨ ਆ। ਇੱਦਾਂ ਰਹੇਗਾ ਜੀ ਸੂਟ ਇਹ। ਸ਼ਿਮਰ ਦੇ ਉੱਪਰ ਸਟੱਫ ਹੈ ਸ਼ਰਟ ਦਾ ਤੇ ਉੱਪਰ ਹੋਇਆ ਹੋਇਆ ਪੈਚ ਵਰਕ ਸਾਰੀ ਸ਼ਰਟ ਤੇ, ਠੀਕ ਹੈ ਜੀ। ਅਠੱਤੀ ਸੌ ਪੰਜਾਹ ਦੇ ਵਿੱਚ ਸੂਟ ਆ, ਬਹੁਤ ਪਿਆਰਾ ਸੈਂਟਰ ਦੇ ਵਿੱਚ ਵਰਕ ਆ ਤੇ ਜਿਹੜੀ ਸ਼ਿਮਰ ਆ ਨਾ ਇਹ ਸੈਲਫ ਦੇ ਵਿੱਚ ਰਹੇਗੀ। ਸ਼ਾਇਦ ਤੁਹਾਨੂੰ ਡਿਜ਼ਾਈਨ ਦਿਖਦਾ ਹੋਏਗਾ, ਸੈਲਫ ਦੇ ਵਿੱਚ ਹੈ ਜੀ ਸ਼ਿਮਰ ਤੇ ਨਾਲ ਕਰੇਪ ਦੀ ਸਲਵਾਰ ਹੈ ਇਹਦੇ ਤੇ ਜਿਹੜਾ ਦੁਪੱਟਾ ਏ ਉਹ ਵੀ ਤੁਹਾਨੂੰ ਐਦਾਂ ਮਿਲੇਗਾ, ਕਾਰਨਰ ਦੇ ਵਿੱਚ ਵਰਕ ਮਿਲ ਜਾਏਗਾ ਦੁਪੱਟਿਆਂ ਦੇ ਵੀ, ਠੀਕ ਹੈ ਜੀ। ਕਰੇਪ ਦੀ ਸਲਵਾਰ ਦੇ ਨਾਲ ਸੂਟ ਰਹਿਣਗੇ, ਸ਼ਿਮਰ ਸੈਲਫ ਸੈਲਫ ਹੈ ਇਹ। ਅਠੱਤੀ ਸੌ ਪੰਜਾਹ ਇਹਨਾਂ ਸੂਟਾਂ ਦਾ ਪ੍ਰਾਈਸ ਆ। ਕਲਰ ਦੇਖ ਲਓ, ਕਲਰ ਤਾਂ ਬਹੁਤ ਸੋਹਣੇ ਸੋਹਣੇ ਜਿਹੇ ਆ। ਚਾਰ ਕਲਰ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ।
ਰਾਮਟੈਕਸ ਵਿੱਚ ਭਰਪੂਰ ਕਲੈਕਸ਼ਨ ਹੈ ਇਹ ਅੱਜ ਤੁਹਾਡੇ ਵਾਸਤੇ। ਇਹਨਾਂ ਦੀ ਬਣਾਉਣ ਨੂੰ ਮੈਂ ਦੋ ਵੀਡੀਓ ਵੀ ਬਣਾ ਸਕਦੀ ਸੀ, ਫਿਰ ਇਦਾਂ ਕਿ ਇਹ ਹੀ ਤਾਂ ਹੈਗੇ ਨਹੀਂ ਦਿਖਾਉਣ ਨੂੰ, ਬਹੁਤ ਕੁਛ ਆ ਜਿਹੜਾ ਨਵਾਂ ਆਇਆ ਹੋਇਆ ਆਪਣੇ ਕੋਲ। ਹਰ ਰੋਜ਼ ਆਉਂਦਾ ਏ, ਹਰ ਰੋਜ਼ ਜਾਂਦਾ ਏ। ਜਿਹਦੇ ਬਜਟ ਵਿੱਚ ਜਿਹਨੂੰ ਜੋ ਸੋਹਣਾ ਲੱਗਦਾ ਉਹ ਪਰਚੇਜ਼ ਕਰੀ ਜਾਂਦਾ ਜੀ। ਨੈਕਸਟ ਟਾਈਮ ਕਈ ਵਾਰੀ ਕਿਸੇ ਨੂੰ ਇਹ ਵੀ ਹੁੰਦਾ ਕਿ ਚਲੋ ਕੱਲ੍ਹ ਦੀ ਵੀਡੀਓ ਦੇਖ ਲਈਏ ਕੀ ਦਿਖਾਣਗੇ, ਫਿਰ ਪਿਛਲਾ ਸੂਟ ਪਸੰਦ ਆ ਜਾਂਦਾ ਹੈ ਪਿਛਲੀ ਵੀਡੀਓ 'ਚੋਂ, ਫਿਰ ਇੰਨੇ 'ਚ ਉਹ ਸੋਲਡ ਆਊਟ ਹੁੰਦਾ ਹੈ। ਕੋਸ਼ਿਸ਼ ਕਰੋ ਤੁਸੀਂ ਨਾਲ ਦੀ ਨਾਲ ਆਰਡਰ ਪਾ ਸਕਦੇ ਹੋ ਪਲੀਜ਼। ਇਹ ਹੈਗਾ ਇੱਕ ਕਰੇਪ ਦੇ ਉੱਪਰ ਸੂਟ, ਬਹੁਤ ਸੋਹਣਾ ਕਰੇਪ ਦਾ ਸੂਟ ਆ ਤੇ ਨੀਚੇ ਹੈਗਾ ਜੀ ਮਸ਼ੀਨੀ ਵਰਕ। ਇਹਦੇ ਨਾਲ ਵੀ ਤੁਹਾਨੂੰ ਕਰੇਪ ਦੀ ਸਲਵਾਰ ਮਿਲੇਗੀ, ਠੀਕ ਹੈ। ਇਹ ਕਰੇਪ ਤੇ ਆ ਸਾਰੇ ਸੂਟ। ਤੇ ਜਿਹੜਾ ਦੁਪੱਟਾ ਰਹੇਗਾ ਚਨੌਨ ਸ਼ਿਫੋਨ ਦਾ ਦੁਪੱਟਾ, ਤੇ ਇਹ ਹੈਗਾ ਜੀ ਦੁਪੱਟੇ ਦੇ ਲੜ, ਠੀਕ ਹੈ। ਬਾਕੀ ਦੁਪੱਟਾ ਪਲੇਨ ਆ, ਵਿੱਚੋਂ ਲੜ ਇਦਾਂ ਦੇ ਨਿਕਲਣਗੇ, ਕੁਛ ਇਦਾਂ ਦੀ ਲੁੱਕ ਆ ਸੂਟ ਦੀ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਤਿੰਨ ਤੋਂ ਚਾਰ। ਇਹ ਸੈਕਿੰਡ ਕਲਰ ਆ, ਇਹ 'ਚ ਇਹ ਡਾਰਕ ਜਿਹੇ ਕਲਰ ਦੀ ਸਲਵਾਰ ਆ ਜਾਏਗੀ, ਨਾ ਹੀ ਬਲੈਕ ਨਾ ਗ੍ਰੇ ਕਲਰ ਆ, ਠੀਕ ਹੈ। ਤੇ ਇੱਕ ਕਲਰ ਇਹ ਡਾਰਕ ਕਾਫੀ ਦਾ ਆ ਜਾਏਗਾ ਜੀ, ਠੀਕ ਹੈ। ਇਹਦਾ ਦੁਪੱਟਾ ਤੇ ਇੱਕ ਕਲਰ ਤੁਹਾਨੂੰ ਇਹ ਵਾਲਾ ਮਿਲ ਜਾਏਗਾ। ਪ੍ਰਿੰਟਿੰਗ ਅਲੱਗ ਆ ਇਹਦੀ, ਸੌਰੀ ਸੇਮ ਹੀ ਪ੍ਰਿੰਟ ਦੇ ਵਿੱਚ ਨੇ ਸਾਰੇ, ਸਿਰਫ ਉਹਦਾ ਹੀ ਫਰਕ ਆ ਦੁਪੱਟਿਆਂ ਦੇ ਕਲਰਾਂ ਦਾ। ਇਹ ਸਾਰੇ ਕਲਰ ਨੇ ਜੀ ਕਰੇਪ ਦੇ ਸੂਟ ਦੇ ਵਿੱਚ। ਇਹ ਵੀ ਤੁਹਾਨੂੰ ਅਠੱਤੀ ਸੌ ਪ੍ਰਾਈਸ ਦੇ ਨਾਲ ਮਿਲਣਗੇ ਜੀ, ਸੌਰੀ ਤਿੰਨ ਹਜ਼ਾਰ ਪ੍ਰਾਈਸ ਦੇ ਨਾਲ ਆ ਜੀ ਸੂਟ ਇਹ, ਠੀਕ ਹੈ ਜੀ। ਮੈਂ ਤਾਂ ਰੇਟ ਹੀ ਭੁੱਲ ਗਈ ਅਸਲ 'ਚ। ਤਿੰਨ ਹਜ਼ਾਰ ਪ੍ਰਾਈਸ ਦੇ ਵਿੱਚ ਇਹ, ਮੇ ਵੀ ਸ਼ਾਇਦ ਅਠੱਤੀ ਸੌ ਹੋ ਸਕਦਾ। ਓਕੇ, ਅਠਾਈ ਸੌ ਪ੍ਰਾਈਸ ਆ ਜੀ, ਹੋਰ ਵੀ ਘਟ ਗਿਆ, ਮੈਂ ਤਾਂ ਪ੍ਰਾਈਸ ਭੁੱਲ ਗਈ ਸੀਗੀ। ਅਠਾਈ ਸੌ ਪ੍ਰਾਈਸ ਦੇ ਵਿੱਚ ਆ ਜੀ ਇਹ ਵਾਲਾ ਕਰੇਪ ਦਾ ਸੂਟ। ਹੁਣ ਤਾਂ ਤੁਸੀਂ ਸਾਰੇ ਲੈ ਸਕਦੇ ਹੋ ਅਠੱਤੀ ਸੌ ਤੇ ਕਿੱਥੇ ਅਠਾਈ ਸੌ ਤੇ, ਸਿੱਧਾ ਹੀ ਹਜ਼ਾਰ ਰੁਪਏ ਦਾ ਫਰਕ ਪੈ ਗਿਆ। ਅਠਾਈ ਸੌ ਪ੍ਰਾਈਸ ਆ, ਕਿਉਂਕਿ ਉਹ ਕਈ ਵਾਰੀ ਇਹ ਨਾਲ ਦੀ ਨਾਲ ਅਸੀਂ ਪ੍ਰਾਈਸ ਲਾ ਲੈਂਦੇ ਹਾਂ, ਉੱਪਰ ਤਾਂ ਅਸੀਂ ਟੈਗ ਲਾਉਂਦੇ ਨਹੀਂ ਆ, ਨਿਕਲ ਜਾਣੇ ਹੁੰਦੇ ਆ ਜੀ ਸਾਰੇ ਸੂਟ। ਕਈ ਵਾਰੀ ਜ਼ਿਆਦਾ ਕੁਆਂਟਿਟੀ ਦੇ ਵਿੱਚ ਅਲੱਗ-ਅਲੱਗ ਪ੍ਰਾਈਸ ਦੱਸਣ 'ਚ ਮਿਸਟੇਕ ਹੋ ਜਾਂਦੀ ਆ। ਇਹ ਸੂਟ ਵੀ ਤੁਹਾਨੂੰ ਅਠਾਈ ਸੌ 'ਚ ਮਿਲੇਗਾ। ਬਹੁਤ ਸੋਹਣੀ ਜਿਹੀ ਕਲੈਕਸ਼ਨ ਹੈ ਇਹ, ਠੀਕ ਹੈ ਜੀ। ਘੇਰੇ ਤੇ ਸਾਰਾ ਵਰਕ ਹੈ, ਕਰੇਪ ਦੀ ਸਲਵਾਰ ਹੈ ਇਹਦੇ ਨਾਲ, ਸ਼ਰਟ ਦਾ ਸਟੱਫ ਇੱਕ ਖਾਦੀ ਦੀ ਤਰ੍ਹਾਂ ਆ ਜਾਏਗਾ ਜੀ। ਬਹੁਤ ਪਿਆਰਾ ਪੀਸ ਆ, ਚਨੌਨ ਸ਼ਿਫੋਨ ਦੇ ਦੁਪੱਟੇ ਦੇ ਨਾਲ ਆ ਸੂਟ ਇਹ ਵੀ।
ਇਹ ਵੀ ਤੁਹਾਨੂੰ ਅਠਾਈ ਸੌ ਪ੍ਰਾਈਸ ਦੇ ਨਾਲ ਮਿਲੇਗਾ। ਤੇ ਸੂਟ ਦਾ ਦੁਪੱਟਾ ਦੇਖ ਲਓ ਇੱਕ ਵਾਰੀ, ਚਨੌਨ ਸ਼ਿਫੋਨ ਦਾ ਡਿਜੀਟਲ ਪ੍ਰਿੰਟ ਦੇ ਨਾਲ ਦੁਪੱਟਾ, ਅਠਾਈ ਸੌ ਪ੍ਰਾਈਸ ਆ। ਕਲਰ ਆ ਜੀ ਸੈਕਿੰਡ ਤੇ ਥਰਡ, ਤਿੰਨ ਕਲਰ ਨੇ। ਜਲਦੀ ਜਲਦੀ ਦਿਖਾਉਂਦੇ ਆ ਥੋੜੇ ਜਿਹੇ ਸੂਟ। ਅਠਾਈ ਸੌ ਪੰਜਾਹ ਦਾ ਸੂਟ ਹੈ ਜੀ, ਕਰੇਪ ਦਾ, ਕਰੇਪ ਦਾ ਸੂਟ ਆ ਅਠਾਈ ਸੌ ਪੰਜਾਹ ਦਾ, ਨਿੱਕੀ ਬੂਟੀ ਵਾਲਾ ਸੂਟ ਆ। ਇੱਥੇ ਆਪਣਾ ਨੈਕ ਬਣ ਜਾਏਗਾ, ਨੈਕ ਦੇ ਉੱਪਰ ਬਹੁਤ ਸੋਹਣਾ ਪੈਚ ਆ ਔਰਗੈਂਜ਼ਾ ਦਾ, ਨਿੱਕੀ ਬੂਟੀ ਵਾਲਾ ਸੂਟ ਹੈ ਜੀ। ਘੇਰਾ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ। ਬਲੈਕ ਕਲਰ ਦਾ ਸੂਟ ਹੈ, ਬਲੈਕ ਵੀ ਨਹੀਂ ਹੈਗਾ, ਨਾ ਇਹ ਗ੍ਰੇ ਜਿਹਾ ਨਾ ਬਲੈਕ ਜਿਹਾ, ਜ਼ੈਡ ਬਲੈਕ ਨਹੀਂ ਹੈਗਾ ਮਤਲਬ। ਕਰੇਪ ਦੀ ਸਲਵਾਰ ਹੈ ਤਿੰਨ ਮੀਟਰ ਦੀ, ਲਾਈਨਿੰਗ ਲਾ ਕੇ ਬਣਨਗੇ ਅੱਜ ਦੀ ਵੀਡੀਓ ਦੇ ਮੋਸਟਲੀ ਸਾਰੇ ਸੂਟ, ਕਿਉਂਕਿ ਪਿਓਰ ਦੀਆਂ ਕਲੈਕਸ਼ਨ ਹੈ ਜੀ। ਅਠਾਈ ਸੌ ਪੰਜਾਹ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਆ। ਬਾਕੀ ਤੁਸੀਂ ਦੱਸ ਦਿਓ ਕਮੈਂਟ ਕਰਕੇ। ਕਲਰ ਦੇਖ ਲਓ, ਸੈਕਿੰਡ ਤੇ ਥਰਡ, ਫੋਰਥ, ਚਾਰ ਕਲਰ ਨੇ, ਇੱਕ ਤੋਂ ਇੱਕ ਨੇ, ਚਾਰੋਂ ਹੀ ਕਲਰ ਇੱਕ ਤੋਂ ਇੱਕ ਨੇ। ਠੀਕ ਹੈ ਜੀ। ਨੈਕਸਟ ਦਿੰਨੇ ਆ ਅਠਾਈ ਸੌ ਦੇ ਵਿੱਚ ਬਹੁਤ ਸੋਹਣੀ ਜਿਹੀ ਕਲੈਕਸ਼ਨ, ਨਵੇਂ ਜਿਹੇ ਸਟੱਫ ਦੇ ਉੱਪਰ ਸਿਲਕ ਤੇ ਆਏਗਾ ਜੀ ਇਹ ਵਾਲਾ ਸੂਟ ਵੀ। ਐਦਾਂ ਰਹੇਗਾ ਪੈਚ ਵਰਕ। ਪਹਿਲਾਂ ਤਾਂ ਨੀਚੇ ਪ੍ਰਿੰਟ ਹੀ ਬਹੁਤ ਸੋਹਣਾ ਸੂਟ ਦਾ, ਰਾਮਟੈਕਸ ਬ੍ਰਾਂਡ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ, ਮਸ਼ੀਨੀ ਵਰਕ ਆ ਤੇ ਨਾਲ ਸਿਲਕ ਦੀ ਸਲਵਾਰ ਆ ਜੀ, ਸਿਲਕ ਦੀ ਸ਼ਰਟ ਆ, ਨਾਲ ਰਹੇਗਾ ਦੁਪੱਟਾ ਚਨੌਨ ਸ਼ਿਫੋਨ ਦਾ, ਚਨੌਨ ਸ਼ਿਫੋਨ ਦਾ ਦੁਪੱਟਾ। ਕਿਸੇ ਕਿਸੇ ਸੂਟ ਦੀ ਤਾਂ ਪੈਕਿੰਗ ਹੀ ਬਹੁਤ ਜ਼ਬਰਦਸਤ ਹੁੰਦੀ ਆ। ਪੈਚ ਵਾਲਾ ਦੁਪੱਟਾ ਜੀ ਬਹੁਤ ਸੋਹਣਾ। ਕਲਰ ਇਸ 'ਚ ਵੀ ਚਾਰ ਮਿਲ ਜਾਣਗੇ, ਜਿਹੜਾ ਕਲਰ ਤੁਹਾਨੂੰ ਪਸੰਦ ਆ ਉਸ ਦਾ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਅਠਾਈ ਪ੍ਰਾਈਸ ਅਠਾਈ ਸੌ ਪੰਜਾਹ ਦੇ ਵਿੱਚ ਸੂਟ ਹੈ ਜੀ ਇਹ ਵੀ। ਠੀਕ ਹੈ। ਤੇ ਹੁਣ ਰਹਿ ਗਿਆ ਇੱਕ ਲਾਸਟ ਸੈੱਟ ਜਿਹੜਾ ਤੁਹਾਨੂੰ ਦਿਖਾਣਾ। ਸੂਟ ਦੇਖਿਓ ਜੀ, ਸ਼ਿਮਰ ਸਿਲਕ ਦੇ ਉੱਪਰ ਸੂਟ ਆਏ ਆ, ਪੈਂਤੀ ਸੌ ਪ੍ਰਾਈਸ ਦੇ ਨਾਲ ਰਹਿਣਗੇ। ਥੋੜਾ ਜਿਹਾ ਇੱਕ ਪ੍ਰਿੰਟ ਵੀ ਇਹਨਾਂ ਦਾ ਤੇ ਸਟੱਫ ਵੀ ਕੁਛ ਅਲੱਗ ਜਿਹੀ ਆਈਟਮ ਹੈ। ਦਿਖਾਉਣ ਨੂੰ ਤਾਂ ਮੈਂ ਤੁਹਾਨੂੰ ਵਰਕ ਵਾਲੇ ਸੂਟ ਵੀ ਦਿਖਾਏ ਨੇ ਇਸ ਰੇਂਜ ਦੇ ਵਿੱਚ, ਪਰ ਇਹ ਚੀਜ਼ ਹੀ ਅਲੱਗ ਹੈ ਜੀ, ਕਿਉਂਕਿ ਜੇ ਬਣਨ ਤੋਂ ਬਾਅਦ ਚੀਜ਼ ਅਲੱਗ ਲੱਗੇ ਤਾਂ ਜ਼ਿਆਦਾ ਵਧੀਆ ਲੱਗਦਾ। ਇਹ ਹੈਗਾ ਜੀ ਡਿਜੀਟਲ ਪ੍ਰਿੰਟ ਦੇ ਉੱਪਰ ਬਹੁਤ ਪਿਆਰਾ ਜਿਹਾ ਸ਼ਿਮਰ ਦਾ, ਸ਼ਿਮਰ ਸਟੱਫ ਦੇ ਉੱਪਰ ਸ਼ਿਮਰ ਸਿਲਕ ਹੈ ਇਹ, ਠੀਕ ਆ। ਔਰਗੈਂਜ਼ਾ ਦੀ ਤਰ੍ਹਾਂ ਲੁੱਕ ਆਏਗੀ ਥੋੜੀ ਜਿਹੀ। ਤੇ ਇਹ ਹੈਗਾ ਘੇਰਾ ਇਹਦਾ ਬਣਿਆ ਹੋਇਆ ਤੇ ਨਾਲ ਪੌਂਚਿਆਂ ਤੇ ਵੀ ਤੁਹਾਨੂੰ ਇਹ ਵਰਕ ਮਿਲ ਜਾਏਗਾ। ਤਾਂ ਕਰੇਪ ਦੀ ਸਲਵਾਰ ਆ, ਪੌਂਚਾ ਵਰਕ ਹੈ ਜੀ। ਬਸ ਪ੍ਰਿੰਟਿੰਗ ਦੇਖਦੇ ਰਹੋ ਸੂਟ ਦੇ। ਔਰਗੈਂਜ਼ਾ ਸ਼ਿਮਰ ਸਿਲਕ ਹੈ ਸਟੱਫ ਹੈ ਜਿਹੜਾ। ਇੱਦਾਂ ਰਹੇਗਾ ਇਹਦਾ ਦੁਪੱਟਾ। ਪੈਂਤੀ ਸੌ ਪ੍ਰਾਈਸ ਰਹੇਗਾ ਜੀ ਇਹ ਸੂਟ ਦਾ। ਮੈਂ ਤੁਹਾਨੂੰ ਫੋਟੋ ਸ਼ੋਅ ਕਰ ਦਿੰਦੀ ਹਾਂ ਬਾਕੀ ਸੂਟਾਂ ਦੇ। ਇਹ ਤੁਹਾਨੂੰ ਮੈਂ ਖੋਲ੍ਹ ਕੇ ਦਿਖਾਇਆ ਤਾਂ ਤੁਸੀਂ ਦੇਖ ਸਕਦੇ ਹੋ, ਸੇਮ ਹੀ ਹੈ ਫੋਟੋ। ਕਲਰ ਆਪਸ਼ਨ ਦਿਖਾ ਦਿੰਦੇ ਆ। ਇਹ ਹੈਗਾ ਬਲੂ ਕਲਰ ਦੇ ਉੱਪਰ। ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਆ ਸੂਟ ਦੇ, ਪ੍ਰਿੰਟ ਹੀ ਬਹੁਤ ਪਿਆਰੇ ਆ। ਠੀਕ ਹੈ ਜੀ, ਦੇਖੋ ਲੁੱਕ। ਇੱਦਾਂ ਹੀ ਦੁਪੱਟਾ ਆਏਗਾ। ਸੂਟ ਹੀ ਬਹੁਤ ਸੋਹਣਾ ਹੈ। ਨਵੀਂ ਜਿਹੀ ਕਲੈਕਸ਼ਨ ਆ, ਬਿਲਕੁਲ ਅਲੱਗ ਜੀ। ਮਤਲਬ ਪ੍ਰਿੰਟ ਦੇਖ ਕੇ ਹੀ ਭੁੱਖ ਰਹਿੰਦੀ ਆ ਵੀ ਇੰਨੇ ਸੋਹਣੇ ਸੂਟ ਇਹ। ਦੇਖੋ ਪ੍ਰਿੰਟ, ਇਹੀ ਚੀਜ਼ਾਂ ਹੁੰਦੀਆਂ ਦੇਖਣ ਵਾਲੀਆਂ ਮੇਨ। ਨੈਕਸਟ ਹੈਗਾ ਜੀ, ਕਲਰ ਤੇ ਇੱਕ ਤੋਂ ਇੱਕ ਨੇ, ਪ੍ਰਿੰਟ, ਕਲਰ। ਬਾਕੀ ਫੋਟੋ ਵਿੱਚ ਜੋ ਸਟਾਈਲ ਆ ਉਹ ਤੁਸੀਂ ਦੇਖ ਸਕਦੇ ਹੋ, ਡਿਟੋ ਕਲਰ, ਡਿਟੋ ਡਿਜ਼ਾਈਨ। ਬਾਕੀ ਤੁਸੀਂ ਬਣਾ ਵੀ ਇਦਾਂ ਹੀ ਸਕਦੇ ਹੋ, ਸਲਵਾਰ ਸੂਟ ਬਣਾ ਲਓ। ਦੇਖੋ ਜੀ ਪ੍ਰਿੰਟ ਸੂਟ ਦਾ, ਕਲਰ ਵੀ ਤੇ ਪ੍ਰਿੰਟ ਵੀ। ਦੁਪੱਟੇ ਫੋਰ ਸਾਈਡ ਬਹੁਤ ਸੋਹਣੇ ਲੇਸ ਵਰਕ ਦੇ ਨਾਲ ਹਾਈਲਾਈਟ ਨੇ। ਕਲਰ ਬਹੁਤ ਪਿਆਰੇ ਪਿਆਰੇ ਆ। ਅੱਠ ਤੋਂ ਦਸ ਪੀਸ ਨੇ ਇਹ, ਅਲੱਗ-ਅਲੱਗ ਕਲਰਾਂ 'ਚ, ਅਲੱਗ-ਅਲੱਗ ਪ੍ਰਿੰਟਾਂ 'ਚ। ਠੀਕ ਹੈ, ਹੁਣ ਇਸ ਦੀ ਫੋਟੋ ਦੇਖ ਲਓ। ਪੌਂਚਾ ਵਰਕ ਹੈ, ਡਿਜ਼ਾਈਨਿੰਗ ਬਹੁਤ ਸੋਹਣੀ ਹੈ। ਜੇ ਤੁਸੀਂ ਕੋਈ ਸੂਟ ਖੁਲਵਾ ਕੇ ਇਹਨਾਂ ਦੀ ਪਿਕ ਲੈਣੀ ਹੈ ਤਾਂ ਵੀ ਲੈ ਸਕਦੇ ਹੋ, ਕਿਉਂਕਿ ਵੀਡੀਓ ਲੰਮੀ ਹੋ ਗਈ ਤਾਂ ਕਰਕੇ ਮੈਂ ਨਹੀਂ ਚਾਹੁੰਦੀ ਤੁਸੀਂ ਬਹੁਤਾ ਟਾਈਮ ਮੈਨੂੰ ਮੈਂ ਤੁਹਾਨੂੰ ਬੋਰ ਕਰਾਂ, ਤੇ ਤਾਂ ਕਰਕੇ ਮੈਂ ਤੁਹਾਨੂੰ ਇਦਾਂ ਹੀ ਦਿਖਾ ਰਹੀ ਹਾਂ। ਬਹੁਤ ਸੋਹਣੀ ਕਲੈਕਸ਼ਨ ਆ, ਸਟੱਫ ਇੱਕ ਨੰਬਰ ਆ ਜੀ, ਬਿਲਕੁਲ ਨਵੀਂ ਕਲੈਕਸ਼ਨ 'ਚ ਕੁਝ ਪਾਇਆ ਹੋਇਆ ਹੋਏਗਾ ਤਾਂ ਅਲੱਗ ਪਾਇਆ ਹੋਏਗਾ। ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਏਗੀ। ਬਾਕੀ ਤੁਹਾਡੇ ਕਮੈਂਟਾਂ ਦੀ ਵੇਟ ਹੈ ਜੀ। ਵੀਡੀਓ ਦੇਖਣ ਲਈ thank you, ਬਹੁਤ ਸਾਰਾ ਪਿਆਰ ਦੇਣ ਲਈ ਵੀ thank you so much.